ਮੇਰੇ ਨਾਲ ਮੋਹਾਲੀ ਤੋਂ ਵੀਡੀਓ ਕਾਲ ਤੇ ਨੇ ਸਾਬਕਾ ਆਈਏਐਸ ਅਫਸਰ ਸਰਦਾਰ ਕੁਲਬੀਰ ਸਿੰਘ ਸਿੱਧੂ। ਸਿੱਧੂ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ।
ਕੁਲਬੀਰ ਜੀ, ਕੱਲ ਤੁਸੀਂ ਤੇ ਤੁਹਾਡੇ ਹੋਰ ਕਈ ਸਾਥੀਆਂ ਨੇ, ਕਾਫੀ ਪਤਵੰਤੇ ਸੱਜਣ ਨੇ, ਕੁਝ ਸਾਬਕਾ ਫੌਜੀ ਨੇ, ਕੁਝ ਸਾਬਕਾ ਆਈਏਐਸ ਪੀਸੀਐਸ ਆਫੀਸਰ ਨੇ, ਉਹਨਾਂ ਨੇ ਇੱਕ ਸਟੇਟਮੈਂਟ ਜਾਰੀ ਕੀਤੀ ਹੈ ਬੇਅਦਬੀ ਦੇ ਉੱਪਰ। ਇੰਜ ਲੱਗ ਰਿਹਾ ਵਾ ਵੀ ਜੋ ਬੇਅਦਬੀ ਦੇ ਉੱਪਰ ਕਾਰਵਾਈ ਹੋ ਰਹੀ ਆ, ਉਹਦੇ ਨਾਲ ਤੁਸੀਂ ਸੰਤੁਸ਼ਟ ਨਹੀਂ। ਇਹਦੀ ਨੌਬਤ ਕਿਉਂ ਆਈ?
ਭਾਜੀ, ਇਸ ਨੂੰ ਜੇ ਸਮਝਿਆ ਜਾਏ ਤਾਂ ਪਬਲਿਕ ਕੌਨਸ਼ੀਅਸਨੈਸ ਦੀ ਗੱਲ ਕਰੀਏ ਤਾਂ ਇਹ ਸਾਡੀ ਦੁੱਖ ਦੀ ਰਗ ਹੈ ਤੇ ਜਿਹੜੀ ਦੁੱਖ ਦੀ ਰਗ ਹੈ, ਉਹ ਜਦੋਂ ਵੀ ਉਸ ਤੇ ਕੋਈ ਹੱਥ ਰੱਖਦਾ ਤਾਂ ਉਹ ਹੋਰ ਦੁਖਦੀ ਹੈ ਤੇ ਬੰਦਾ ਚੀਖ ਪੁਕਾਰ ਜਿਹਾ ਕਰਦਾ। ਉਹਦਾ ਮੇਰੇ ਕੋਲ ਇਸ ਤਰ੍ਹਾਂ ਦਾ ਜਵਾਬ ਹੈ ਕਿ ਇਹ ਪਬਲਿਕ ਕੌਨਸ਼ੀਅੰਸ ਦਾ ਮਸਲਾ ਹੈ।
ਸਿੱਧੂ ਸਾਹਿਬ, ਉਹਦੇ ਵਿੱਚ ਦੋ ਤੁਸੀਂ ਬੇਸਿਕ ਸਵਾਲ ਰੇਜ਼ ਕੀਤੇ ਆ। ਇੱਕ ਤੇ ਇਹ ਕਿ ਮੌਜੂਦਾ ਸਰਕਾਰ ਜਿਹੜੀ ਆ, ਉਹਨਾਂ ਨੇ ਕਚਹਿਰੀਆਂ ਦੇ ਵਿੱਚ ਜੋ ਪੈਰਵਾਈ ਕਰਨੀ ਚਾਹੀਦੀ ਸੀ, ਪੁਖਤਾ ਕਾਰਵਾਈ ਕਰਨੀ ਚਾਹੀਦੀ ਸੀ, ਅਪੀਲ ਕਰਨੀ ਚਾਹੀਦੀ ਸੀ, ਉਹ ਨਹੀਂ ਕੀਤੀ। ਔਰ ਦੂਸਰੀ ਗੱਲ ਤੁਸੀਂ ਕਹੀ ਆ ਕਿ ਜਿਨ੍ਹਾਂ ਨੇ ਪੁਰਾਣੀਆਂ ਤਫਤੀਸ਼ਾਂ ਜਾਂਚਾਂ ਕੀਤੀਆਂ ਵਾ ਇਸ ਕੇਸ ਦੇ ਵਿੱਚ, ਉਹਨਾਂ ਦੀ ਬਾਂਹ ਮਰੋੜਨ ਦੀ ਕੋਸ਼ਿਸ਼ ਕਰ ਰਹੀ ਹੈ ਸਰਕਾਰ। ਇਹ ਤੁਹਾਨੂੰ ਜਾਣਕਾਰੀ, ਇਹ ਤੁਹਾਨੂੰ ਫੀਲਿੰਗ ਕਿਵੇਂ ਆਈ?
ਭਾਜੀ, ਪਹਿਲਾਂ ਤਾਂ ਇਹ ਗੱਲ ਦੇਖੀਏ ਕਿ ਜਿਹੜੇ ਤੁਸੀਂ ਪਹਿਲਾਂ ਹੀ ਕਿਹਾ ਲੋੜ ਕਿਉਂ ਪਈ, ਤਾਂ ਉਹ ਇਹ ਪਈ ਵੀ 9 ਸਾਲ ਤੋਂ ਇਹ ਜਿਹੜੀ ਘੈਂਸ ਘੈਂਸ ਜਿਹੀ ਚੱਲੀ ਜਾਂਦੀ ਹੈ। ਪਹਿਲਾਂ ਅਕਾਲੀ ਦਲ ਦੀ ਮਿਨਿਸਟਰੀ ਸੀ, ਫਿਰ ਕਾਂਗਰਸ ਦੇ ਅਮਰਿੰਦਰ ਸਿੰਘ ਸਾਹਿਬ ਦੀ ਆ ਗਈ, ਹੁਣ ਮਾਨਯੋਗ ਮਾਨ ਸਾਹਿਬ ਸਾਡੇ ਸੀਐਮ ਹੈ। ਤਾਂ ਇਹ ਸਾਰੀ ਸਿਚੁਏਸ਼ਨ ਦੇ ਵਿੱਚ ਅਲਟੀਮੇਟਲੀ ਇਹ ਵੀ ਪੜ੍ਹਨ ਨੂੰ ਮਿਲਿਆ ਕਿ 2 ਸਾਲ ਤੋਂ ਤਾਂ ਜਿਹੜੀ ਇਹ ਕੋਰਟ ਦੇ ਵਿੱਚ ਪ੍ਰੋਸੀਡਿੰਗ ਚੱਲ ਰਹੀ ਸੀ, ਉਸ ਦੀ ਪਰਮਿਸ਼ਨ ਹੀ ਨਹੀਂ ਮਿਲੀ। ਤੇ ਹੁਣ ਤਕਰੀਬਨ ਮਾਰਚ 24 ਤੋਂ ਇਹ ਕੇਸ ਦੇ ਉੱਤੇ ਸਟੇ ਹੋ ਗਿਆ ਹਾਈ ਕੋਰਟ ਵੱਲੋਂ ਔਰ ਉਹਦੇ 'ਚ ਅੱਗੇ ਕੋਈ ਕਾਰਵਾਈ ਨਹੀਂ ਹੋਈ।
ਪ੍ਰੋਸੀਕਿਊਸ਼ਨ ਸੈਂਕਸ਼ਨ ਨਹੀਂ ਦਿੱਤੀ, ਪ੍ਰੋਸੀਕਿਊਸ਼ਨ ਸੈਂਕਸ਼ਨ ਨਹੀਂ ਮਿਲੀ। ਜੀ ਜੀ
ਤਾਂ ਇਹ ਸਾਰੀਆਂ ਚੀਜ਼ਾਂ ਨੇ ਸਾਹਮਣੇ ਲਿਆਂਦੀ ਗੱਲ, ਤੇ ਉਹਦੇ ਵਿੱਚ ਸਭ ਤੋਂ ਜਿਹੜਾ ਕੈਟਲਿਸਟਿਕ ਪੁਆਇੰਟ ਆਇਆ, ਉਹ ਇਹ ਆਇਆ ਕਿ ਜਿਹੜਾ ਸਿੱਟ ਦੇ ਪ੍ਰੈਜ਼ੀਡੈਂਟ ਸੀ ਜਾਂ ਸੀਨੀਅਰ ਸੀ, ਉਹ ਰਣਬੀਰ ਸਿੰਘ ਖਟੜਾ, ਰਿਟਾਇਰਡ ਆਈਜੀ, ਉਹ ਅਕਾਲ ਤਖਤ ਤੇ ਪੇਸ਼ ਹੁੰਦੇ ਆ।
ਹੂੰ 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 ਜੀ ਜੀ
ਤਾਂ ਉੱਥੋਂ ਸਾਨੂੰ ਵੀ ਥੋੜ੍ਹਾ ਜਿਹਾ ਖਿਆਲ ਆਇਆ ਕਿ ਅਸੀਂ ਵੀ ਮਸਲਾ ਜੇ ਆਪਾਂ ਕਹੀਏ ਰਿਲੀਜੀਅਸ ਨਾ ਛੱਡੋ, ਇਸ ਨੂੰ ਇੱਕ ਐਡਮਿਨਿਸਟ੍ਰੇਟਿਵ ਪੁਆਇੰਟ ਆਫ View ਤੋਂ ਲੈ ਲਓ, ਜਿਹੜਾ ਕਿ ਸਾਡਾ ਸਾਰੀ ਉਮਰ ਰਿਹਾ ਹੈ।
ਓਕੇ ਜੀ
ਤਾਂ ਉਹਦੇ ਵਿੱਚ ਲੋੜ ਮਹਿਸੂਸ ਹੋਈ ਕਿ ਸਰਕਾਰਾਂ ਨੂੰ ਬੇਨਤੀ ਕੀਤੀ ਜਾਵੇ ਕਿ ਇਹ ਐਡਾ ਮਸਲਾ ਜਿਹਨੂੰ ਤੁਸੀਂ 9 ਸਾਲ ਤੋਂ ਚੱਲ ਰਿਹਾ, ਤਾਂ ਉਸ ਨੂੰ ਬਜਾਏ ਰੋਕਣ ਦੇ ਉਹਨੂੰ ਐਕਸਪੀਡਾਈਟ ਕੀਤਾ ਜਾਵੇ।
ਜੀ ਜੀ ਹੂੰ ਹੂੰ ਮਾਲਵੇ 'ਚ ਲੋਕਾਂ 'ਚ ਕਿੰਨਾ ਕੁ ਗੁੱਸਾ ਵਾ ਇਸ ਬੇਅਦਬੀ ਦੇ ਪ੍ਰਤੀ ਹਾਲੀ ਵੀ?
ਭਾਜੀ, ਜਿਹੜਾ ਲੋਕਾਂ ਦਾ ਗੁੱਸਾ ਹੈ ਨਾ, ਕੁਛ ਗੁੱਸਾ ਜਿਹੜਾ ਜ਼ਿਆਦਾ ਹੈ ਉਹ ਤਾਂ ਇਹ ਹੋ ਗਿਆ ਕਿ 9 ਸਾਲਾਂ ਦੇ ਵਿੱਚ ਉਹ ਸਪਰੈਸਡ ਹੋ ਗਿਆ।
ਹੂੰ
ਆਫ ਕੋਰਸ, ਜਿਹੜਾ ਜੇ ਕੋਈ ਇਹਨੂੰ ਇੰਡੀਕੇਟਰ ਮੰਨ ਲਿਆ ਜਾਵੇ ਤਾਂ ਜਿਹੜਾ ਐਤਕੀ ਇਲੈਕਸ਼ਨ ਹੋਏ ਸੀ 2022 ਦੇ ਵਿੱਚ, ਉਹ ਤੁਸੀਂ ਲੋਕਾਂ ਦੀ ਰਿਜ਼ੈਂਟਮੈਂਟ, ਪ੍ਰੋਟੈਸਟ, ਗੁੱਸਾ ਉਸ ਤੋਂ ਰੀਡ ਕਰ ਲਓ ਦਰਜਾ ਬਦਰਜਾ ਕਿ ਅਕਾਲੀ ਦਲ ਦੇ ਨਾਲ ਕੀ ਬਣੀ ਤੇ ਕਾਂਗਰਸ ਨਾਲ ਕੀ ਹੋਇਆ।
ਖਾਸ ਕਰਕੇ ਫਰੀਦਕੋਟ ਸੀਟ 'ਚ, ਖਾਸ ਕਰਕੇ ਫਰੀਦਕੋਟ ਸੀਟ 'ਚ।
ਮਾਣ ਸੀ, ਬੜੀਆਂ ਉਮੀਦਾਂ ਸੀ ਕਿ ਸਾਡੇ ਵਰਗੇ ਹੀ ਲੋਕ ਸਾਡੇ 'ਚ ਵੀ ਉੱਠ ਕੇ ਤੇ ਰਾਜ ਭਾਗ ਵਿੱਚ ਆਏ ਆ। ਤਾਂ ਹੁਣ ਇਹਨਾਂ ਦੀ ਕਲਾਕਾਰੀ ਇਹ ਲੱਗਣ ਡਈ ਹੈ ਬਈ ਪਹਿਲਿਆਂ ਦੀ ਤਾਂ ਮਾੜੀ ਮੋਟੀ ਇਨਕਲੀਨੇਸ਼ਨ ਜਾਂ ਟਿਲਟਿੰਗ ਸਮਝ ਆ ਜਾਂਦੀ ਸੀ, ਇਹ ਇਹਨਾਂ ਨੂੰ ਤਾਂ ਸਮਝ ਹੀ ਨਹੀਂ ਆਉਂਦੀ ਵੀ ਕਿੱਧਰ ਨੂੰ ਇਹਨਾਂ ਦਾ ਟਿਲਟ ਹੈ, ਕੀ ਇਹਨਾਂ ਨੇ ਕਰਨਾ ਹੈ, ਕੀ ਨਹੀਂ ਕਰਨਾ ਹੈ।
ਜਿਹੜੀ ਲੋਕਾਂ ਦੀ ਭਾਵਨਾ ਵਾ ਉਹ ਉਹੀ ਆ ਜੋ ਤੁਸੀਂ ਬਿਆਨ ਕਰ ਰਹੇ ਜੇ ਕਿ ਇਹਨਾਂ ਇਸ ਸਰਕਾਰ ਦੀ ਕੋਈ ਸਮਝ ਨਹੀਂ ਆ ਰਹੀ ਵੀ ਇਹ ਕੀ ਕਰ ਰਹੇ ਔਰ ਕਿਉਂ ਨਹੀਂ ਕਾਰਵਾਈ ਕਰ ਰਹੇ।
ਭਾਜੀ, ਅਸੀਂ ਵੀ ਹੁਣ ਲੋਕਾਂ ਦੇ ਵਿੱਚ ਹੀ ਹੈ, ਅਸੀਂ ਕਿਹੜਾ ਹੁਣ ਜਨਾਬੀਆਂ ਦੇ ਵਿੱਚ ਹੈ। ਸਗੋਂ ਕਈ ਵਾਰੀ ਲੋਕ ਇਹ ਸਵਾਲ ਕਰਦੇ ਆ ਕਿ ਜਦੋਂ ਜਨਾਬ ਹੁੰਦੇ ਸੀ ਉਦੋਂ ਕੀ ਕਰਦੇ ਹੁੰਦੇ ਸੀ? ਤਾਂ ਗੱਲ ਇਹ ਹੈ ਕਿ ਜਦੋਂ ਜਨਾਬ ਹੁੰਦੇ ਸੀ, ਆਪਣੀ ਆਪਣੀ ਆਤਮਾ ਦੇ ਮੁਤਾਬਕ, ਆਪਣੀ ਆਪਣੀ ਕੌਨਸ਼ੀਅੰਸ ਦੇ ਮੁਤਾਬਕ ਉਦੋਂ ਵੀ ਠੀਕ ਨੂੰ ਠੀਕ ਕਹਿਣ ਦੀ ਕੋਸ਼ਿਸ਼ ਕੀਤੀ, ਗਲਤ ਨੂੰ ਗਲਤ ਕਹਿਣ ਦੀ ਕੋਸ਼ਿਸ਼ ਕੀਤੀ। ਪਰ ਉਸ ਵੇਲੇ ਇੱਕ ਸਰਵਿਸ ਦਾ ਕੰਡਕਟ ਰੂਲ ਹੁੰਦਾ, ਉਸ ਵੇਲੇ ਇੱਕ ਪ੍ਰੋਟੋਕਾਲ ਹੁੰਦੀ ਹੈ ਕਿ ਤੁਸੀਂ ਓਪਨਲੀ ਪਬਲਿਕ ਵਿੱਚ ਆ ਕੇ ਵਿਰੋਧ ਨਹੀਂ ਕਰ ਸਕਦੇ ਜਾਂ ਅੰਦਰਲੀ ਗੱਲ ਨਹੀਂ ਦੱਸ ਸਕਦੇ। ਤਾਂ ਹੁਣ ਜਿਹੜਾ ਤੁਹਾਡਾ ਸਵਾਲ ਹੈ ਕਿ ਪਬਲਿਕ ਦੀ ਕੀ ਅਸੀਂ ਰੋਹ ਦੀ ਤਰਜਮਾਨੀ ਕਰ ਰਹੇ ਹਾਂ, ਬਿਲਕੁਲ ਠੀਕ ਹੈ ਜੀ, ਤਰਜਮਾਨੀ ਇਹੀ ਹੈ ਕਿਉਂਕਿ ਅਸੀਂ ਹੁਣ ਆਪ ਪਬਲਿਕ ਦਾ ਹਿੱਸਾ ਜੀ।
ਬਹੁਤ ਮਿਹਰਬਾਨੀ ਕੁਲਬੀਰ ਜੀ, ਬਹੁਤ ਤੁਸੀਂ ਜੁੜੇ, ਬਹੁਤ ਬਹੁਤ ਧੰਨਵਾਦ।
Thank you sir.